ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ। ਕਹੁ ਨਾਨਕ ਅਬ ਓਟ ਹਰ ਗਜ ਜਿਉ ਹੋਹੁ ਸਹਾਇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਰਵੰਜਾ ਨੰਬਰ ਸ਼ਲੋਕ ਦੇ ਰਾਹੀਂ ਜੋ ਸਾਨੂੰ ਸਿੱਖਿਆ ਦ੍ਰਿੜ ਕਰਵਾ ਰਹੇ ਨੇ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਿ ਜਦੋਂ ਬੰਦੇ ਦੀ ਸੁਰਤ ਉੱਤੋਂ ਗੁਣਾਂ ਦਾ ਬਲ, ਜ਼ੋਰ ਜਾਂ ਪ੍ਰਭਾਵ ਘਟਣ ਲੱਗਦਾ ਹੈ ਤਾਂ ਵਿਕਾਰਾਂ ਦੇ ਬੰਧਨਾਂ ਵਿੱਚ ਹੀ ਜ਼ਿੰਦਗੀ ਜਕੜੀ ਜਾਂਦੀ ਹੈ। ਭਾਵ ਚੰਗਿਆਈ, ਰੱਬੀ ਗੁਣ ਤੇ ਧਰਮ ਦੀ ਸਿੱਖਿਆ ਸਾਡੇ ਜੀਵਨ ਲਈ ਆਤਮਿਕ ਬਲ ਹੈ। ਜਿਵੇਂ ਜਿਵੇਂ ਬੰਦਾ ਇਹ ਚੰਗਿਆਈ ਅਤੇ ਧਰਮ ਦੇ ਅਭਿਆਸ ਨੂੰ ਛੱਡਦਾ ਜਾਂਦਾ ਹੈ, ਇਸ ਵਿੱਚੋਂ ਜੀਵਨ ਨੂੰ ਤਗੜਾ ਰੱਖਣ ਵਾਲਾ ਜਾਂ ਵਿਕਾਰਾਂ ਨਾਲ ਮੁਕਾਬਲਾ ਕਰਨ ਵਾਲਾ ਬਲ ਘਟਦਾ ਜਾਂਦਾ ਹੈ ਤੇ ਔਗਣਾਂ, ਬੁਰਾਈਆਂ, ਵਿਕਾਰਾਂ ਦੇ ਵਿੱਚ ਜੀਵਨ ਫਸਦਾ ਜਾਂਦਾ ਹੈ। ਅੱਗੇ ਸਤਿਗੁਰੂ ਆਖਦੇ ਨੇ, ਕਹੁ ਨਾਨਕ ਅਬ ਓਟ ਹਰ ਗਜ ਜਿਉ ਹੋਹੁ ਸਹਾਇ, ਕਿ ਇਸ ਆਤਮਿਕ ਬਲ ਤੋਂ ਹੀਣ ਹੋਏ ਜੀਵਨ ਦਾ ਜੇਕਰ ਕੋਈ ਆਸਰਾ ਬਣ ਸਕਦਾ ਹੈ ਤਾਂ ਕੇਵਲ ਇੱਕ ਅਕਾਲ ਪੁਰਖ ਹਰੀ ਦੇ ਗੁਣ ਨੇ। ਫਿਰ ਸਤਿਗੁਰੂ ਜੀ ਇੱਕ ਮਿਥਿਹਾਸਕ ਪ੍ਰਚਲਿਤ ਹਵਾਲੇ ਨੂੰ ਕੇਵਲ ਉਦਾਹਰਣ ਦੇ ਤੌਰ ਤੇ ਵਰਤਦਿਆਂ ਹੋਇਆਂ ਸਮਝਾਉਂਦੇ ਨੇ ਕਿ ਜਿਵੇਂ ਇੱਕ ਮਿੱਥ ਦੀ ਕਥਾ ਅਨੁਸਾਰ ਕਿਹਾ ਜਾਂਦਾ ਹੈ ਕਿ ਇੱਕ ਹਾਥੀ ਜਦੋਂ ਤੇਂਦੂਏ ਦੀ ਪਕੜ ਵਿੱਚ ਆ ਜਾਂਦਾ ਹੈ ਤੇ ਉਸ ਦੇ ਕੀਤੇ ਹੋਏ ਯਤਨਾਂ ਦੇ ਬਾਵਜੂਦ ਵੀ ਉਹ ਤੇਂਦੂਏ ਦੀ ਗ੍ਰਿਫਤ ਦੇ ਵਿੱਚੋਂ ਛੁੱਟ ਨਹੀਂ ਪਾਉਂਦਾ ਤੇ ਉਸ ਨੇ ਆਪਣੇ ਇਸ਼ਟ ਨੂੰ ਯਾਦ ਕੀਤਾ ਤੇ ਉਹ ਛੁੱਟ ਜਾਂਦਾ ਹੈ। ਇਸ ਉਦਾਹਰਣ ਨੂੰ ਵਰਤ ਕੇ ਸਮਝਾਇਆ ਕਿ ਅਸਲੀਅਤ ਵਿੱਚ ਜਾਣੋ ਕਿ ਸਾਡਾ ਜੀਵਨ ਹਾਥੀ ਦੇ ਨਿਆਈਂ ਹੈ, ਜੋ ਮੋਹ ਦੇ ਚਿੱਕੜ ਵਿੱਚ ਫਸਿਆ ਹੋਇਆ ਤੇ ਵਿਕਾਰਾਂ ਔਗਣਾਂ ਦੀ ਪਕੜ ਵਿੱਚ ਜਕੜਿਆ ਹੋਇਆ ਖੁਆਰ ਹੋ ਰਿਹਾ ਹੈ। ਜੇਕਰ